ਅੰਮ੍ਰਿਤਸਰ ਪੁਲਿਸ ਦੀ ਗ੍ਰਿਫਤ ਦੇ ਵਿੱਚ ਮੂੰਹ ਢੱਕ ਕੇ ਤੁਰੇ ਆ ਰਹੇ ਮੁਲਜ਼ਮ ਉਹ ਬਦਮਾਸ਼ ਨੇ ਜੋ ਦਿੱਲੀ ਤੋਂ ਚੋਰੀ ਦੀਆਂ ਗੱਡੀਆਂ ਪੰਜਾਬ ਦੇ ਵਿੱਚ ਲਿਆ ਕੇ ਵੇਚਦੇ ਸਨ, ਜਿਨ੍ਹਾਂ ਦਾ ਅੰਮ੍ਰਿਤਸਰ ਸੀਆਈਏ ਸਟਾਫ ਨੇ ਖੇਲ ਖਤਮ ਕਰ ਦਿੱਤਾ ਹੈ। ਜੀ ਹਾਂ, ਬਿਲਕੁਲ, ਕਿਉਂਕਿ ਪੁਲਿਸ ਨੇ ਇਸ ਅੰਤਰਰਾਜੀ ਚੋਰ ਗਿਰੋਹ ਦੇ ਮੁੱਖ ਸਰਗਨਾ ਅਤੇ ਉਸਦੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਨ੍ਹਾਂ ਦੇ ਕੋਲੋਂ ਚੋਰੀ ਦੀਆਂ ਗੱਡੀਆਂ ਦੇ ਨਾਲ ਅਸਲਾ ਵੀ ਬਰਾਮਦ ਹੋਇਆ ਹੈ। ਫੜੇ ਗਏ ਮੁੱਖ ਮੁਲਜ਼ਮ ਦੀ ਪਛਾਣ ਸਰਬਜੀਤ ਸਿੰਘ ਸ਼ੱਬਾ ਦੇ ਵਜੋਂ ਹੋਈ ਹੈ, ਜਿਸ ਦੇ ਪਿਤਾ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ ਅਤੇ ਹੁਣ ਸਰਬਜੀਤ ਸਿੰਘ ਪਿਛਲੇ ਡੇਢ ਸਾਲ ਤੋਂ ਇਹ ਚੋਰੀ ਦੇ ਕੰਮ ਕਰ ਰਿਹਾ ਹੈ।
ਬਾਰਾਂ ਤਿੰਨ ਉੱਨੀ ਨੂੰ ਅਸੀਂ ਸੀ ਐਸ ਸਟਾਫ ਦੀ ਪੁਲਿਸ ਪਾਰਟੀ ਜਿਹੜੀ ਸੀ, ਉਹ ਪੈਟਰੋਲਿੰਗ ਦੇ ਸਬੰਧ ਵਿੱਚ ਥਾਣੇ ਝੰਡੇਰ ਦੇ ਏਰੀਏ ਸੀਗੀ। ਤੇੜਾ ਕਲਾਂ ਲਾਗੇ ਸੂਚਨਾ ਮਿਲੀ ਕਿ ਸਰਬਜੀਤ ਸਿੰਘ ਛੱਬਾ ਪਿੰਡ ਖਤਰਾਏ ਕਲਾਂ, ਉਹਦੇ ਦੋ ਸਾਥੀ ਸੀਗੇ, ਇਹ ਦਿੱਲੀ ਤੋਂ ਗੱਡੀਆਂ ਚੋਰੀ ਕਰਕੇ ਲੈ ਕੇ ਆਉਂਦੇ ਆ ਤੇ ਇਹਨਾਂ ਕੋਲ ਨਜਾਇਜ਼ ਅਸਲਾ ਵੀ ਹੈ। ਤੇ ਫਿਰ ਨਾਕਾਬੰਦੀ ਦੌਰਾਨ ਤੇੜਾ ਕਲਾਂ ਦੇ ਲਾਗੋਂ ਸਰਬਜੀਤ ਸਿੰਘ ਛੱਬਾ ਤੇ ਇਹਦੇ ਦੋ ਸਾਥੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਕੋਲੋਂ ਦੋ ਪਿਸਤੌਲ ਬਾਰਾਂ ਬੋਰ ਤੇ ਪੰਜ ਕਾਰਤੂਸ ਤੇ ਇੱਕ ਜਿਹੜੀ ਆ ਐਂਡੈਵਰ ਫੋਰਡ ਗੱਡੀ ਜਿਹਨੂੰ ਜਾਅਲੀ ਨੰਬਰ ਲੱਗਾ ਬਰਾਮਦ ਕੀਤੀ। ਇਸ ਤੋਂ ਇਲਾਵਾ ਸਰਬਜੀਤ ਸਿੰਘ ਛੱਬਾ ਦੀ ਨਿਸ਼ਾਨਦੇਹੀ ਤੇ ਅੱਜ ਇਸ ਦੇ ਘਰੋਂ ਇੱਕ ਹੋਰ ਲੈਂਸਰ ਕਾਰ ਤੇ ਵੀਹ ਕਾਟੇ ਜਿਹੜੇ ਹੈਗੇ ਆ ਤਿੰਨ ਸੌ ਪੰਦਰਾਂ ਬੋਰ ਦੇ ਰਿਕਵਰ ਕੀਤੇ। ਸਰਬਜੀਤ ਸਿੰਘ ਛੱਬਾ ਦਾ ਜਿਹੜਾ ਫਾਦਰ ਉਹ ਤਿਹਾੜ ਜੇਲ੍ਹ 'ਚ ਬੰਦ ਆ, ਕ੍ਰਿਮੀਨਲ ਟਾਈਪ ਦਾ ਬੰਦਾ, ਤੇ ਉਹਦੇ ਸਾਥੀ ਜਿਹੜੇ ਉਹਦੇ ਨਾਲ ਜੇਲ੍ਹ 'ਚ ਰਹੇ ਆ, ਉਹਨਾਂ ਨਾਲ ਇਹਦੇ ਲਿੰਕ ਹੈ। ਉਹਦੇ ਸਬੰਧ 'ਚ ਅੱਜ ਮਾਨਯੋਗ ਅਦਾਲਤ 'ਚ ਇਹਨਾਂ ਨੂੰ ਪੇਸ਼ ਕੀਤਾ। ਮਾਨਯੋਗ ਅਦਾਲਤ ਨੇ ਮਿਤੀ ਸੋਲਾਂ ਤੱਕ ਸਾਨੂੰ ਇਹਨਾਂ ਦਾ ਰਿਮਾਂਡ ਦਿੱਤਾ। ਉਸ ਤੋਂ ਬਾਅਦ ਫਿਰ ਨੈਕਸਟ ਅੱਗੇ ਇਨਵੈਸਟੀਗੇਸ਼ਨ ਕਰਾਂਗੇ।
ਇਹ ਕਿੰਨੇ ਕੁ ਸਮੇਂ ਤੋਂ ਇਹ ਕੰਮ ਕਰ ਰਹੇ ਸੀਗੇ ਤੇ ਕਿੰਨੀਆਂ ਕੁ ਹੁਣ ਤੱਕ ਗੱਡੀਆਂ ਲਿਆ ਕੇ ਵੇਚ ਚੁੱਕੇ?
ਜਿਹੜਾ ਸਰਬਜੀਤ ਸਿੰਘ ਛੱਬਾ ਅਪਰੋਕਸੀਮੇਟਲੀ ਉਹ ਸਾਲ ਡੇਢ ਸਾਲ ਤੋਂ ਦਿੱਲੀ 'ਚ ਉੱਥੇ ਜਾ ਕੇ ਰਹਿ ਰਿਹਾ ਸੀਗਾ ਤੇ ਇੱਥੇ ਪੰਜਾਬ 'ਚ ਇਹਨੂੰ ਛੇ ਕੁ ਮਹੀਨੇ ਹੋ ਗਏ।
ਬਾਕੀ ਪਤਾ ਕਿੱਦਾਂ ਸੰਪਰਕ ਚ ਆਏ ਇਹਨਾਂ ਦੇ?
ਇਹਦੀ ਕੋਈ
ਬਾਕੀ ਇਹ ਆਪਸ ਵਿੱਚ ਫਰੈਂਡਸ਼ਿਪ ਸੀਗੇ, ਥੋੜ੍ਹੇ ਵਾਕਫ ਸੀ, ਇਕੱਠੇ ਪੜ੍ਹਦੇ ਵੀ ਰਹੇ, ਉਸੇ ਕਰਕੇ ਗ੍ਰਿਫਤ 'ਚ ਆਏ ਆ ਦੂਸਰੇ ਦੂਸਰੇ ਦੋ ਜਾਣੇ।
ਇਹਨੇ ਸੂਚਨਾ ਕਿੱਦਾਂ ਮਿਲੀ? ਗੁਪਤ ਸੂਚਨਾ ਸੀ ਜਾਂ?
ਅਹ ਗੁਪਤ ਸੂਚਨਾ ਦਿੱਤੀ ਸਾਨੂੰ ਮਿਲੀ ਸੀ, ਉਹਦੇ ਆਧਾਰ ਤੇ ਕਾਬੂ ਕਰਿਆ।
ਬਹਿਰਹਾਲ ਪੁਲਿਸ ਨੇ ਇਹਨਾਂ ਮੁਲਜ਼ਮਾਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਹੈ, ਤਾਂ ਜੋ ਪੁਲਿਸ ਇਹਨਾਂ ਦੇ ਕੋਲੋਂ ਪੁੱਛਗਿੱਛ ਕਰ ਸਕੇ, ਕਿਉਂਕਿ ਪੁਲਿਸ ਨੂੰ ਇਹਨਾਂ ਮੁਲਜ਼ਮਾਂ ਦੇ ਕੋਲੋਂ ਕੋਈ ਅਹਿਮ ਖੁਲਾਸੇ ਹੋਣ ਦੀ ਉਮੀਦ ਹੈ। ਅਜਨਾਲਾ ਤੋਂ ਵਿਸ਼ਾਲ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।